ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਹਸਨ ਮਾਣਕ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਮਰਾਨ ਖਾਨ।
ਸਾਡੇ ਘਰੇ ਇੰਦੀ ਬਲੈਂਕ ਬੰਦੇ ਭੇਜਦਾ, ਮੂੰਹ ਉਹਨਾਂ ਦਾ ਜਿੱਦਾਂ ਕਹਿ ਦਈਏ ਵੀ ਫੋਲਡ ਕੀਤਾ ਹੁੰਦਾ, ਕੱਪੜੇ ਚਾੜ੍ਹੇ ਹੁੰਦੇ ਮੂੰਹ ਤੇ। ਅਸੀਂ ਘਰੇ ਨਹੀਂ ਸੀਗੇ, ਸਾਡੇ ਘਰੇ ਬੰਦੇ ਆਏ, ਉਹ ਸਾਡੇ ਘਰ ਮੂਹਰੇ ਖੜ੍ਹ ਕੇ ਬਹੁਤ ਬਕਵਾਸ ਕਰਕੇ ਗਏ ਆ।
ਜਿਨ੍ਹਾਂ ਦੇ ਮੂੰਹ ਬੰਨ੍ਹੇ ਹੋਏ ਸੀ।
ਹਾਂ, ਸਾਨੂੰ ਧਮਕੀਆਂ ਦਿੰਦਾ ਹੈ। ਜੇ ਕੱਲ੍ਹ ਨੂੰ ਮੇਰੇ ਭਰਾ ਨੂੰ, ਮੈਨੂੰ, ਮੇਰੇ ਪਰਿਵਾਰ ਨੂੰ ਕੁਝ ਹੁੰਦਾ ਹੈ ਤਾਂ ਜ਼ਿੰਮੇਵਾਰ ਇੰਦੀ ਬਲੈਂਕ ਹੈ, ਠੀਕ ਹੈ ਨਾ? ਜੇ ਮੇਰੇ ਭਰਾ ਨੂੰ ਕੁਝ ਹੁੰਦਾ, ਮੈਨੂੰ ਕੁਝ ਹੁੰਦਾ,
ਜੇ ਸਾਨੂੰ ਸਾਰਿਆਂ ਨੂੰ ਕੁਝ ਹੁੰਦਾ ਜੀ, ਉਹ
ਮੇਰੇ ਪਰਿਵਾਰ ਤਾਂ ਜ਼ਿੰਮੇਵਾਰ ਇੰਦੀ ਬਲੈਂਕ ਹੈ।
ਇੰਦੀ ਬਲੈਂਕ ਜ਼ਿੰਮੇਵਾਰ।
ਉਹ ਇੰਨਾ ਕੁ ਹੰਕਾਰਿਆ ਹੋਇਆ ਇਨਸਾਨ ਹੈ। ਸਾਡਾ ਜਿਹੜਾ ਸ਼ਰੀਕਾ ਕਬੀਲਾ ਲਾ ਲਓ, ਕੁਝ ਵੀ ਲਾ ਲਓ, ਜਿਹੜੇ ਰਿਸ਼ਤੇਦਾਰ ਵੀ ਲਾ ਲਓ, ਸਾਰੇ ਰਲੇ ਹੋਏ ਆ ਉਹਦੇ ਨਾਲ। ਮੇਰੇ ਮਾਮੇ ਵੀ ਰਲੇ ਹੋਏ ਆ, ਸਾਰੇ ਰਲੇ ਹੋਏ ਆ। ਕੱਲ੍ਹ ਨੂੰ ਮੇਰੇ ਭਰਾ ਦੇ ਗੋਲੀ ਵੱਜਦੀ ਹੈ, ਮੈਨੂੰ ਕੁਝ ਹੁੰਦਾ, ਕੁਝ ਵੀ ਹੁੰਦਾ, ਇੰਦੀ ਬਲੈਂਕ ਜ਼ਿੰਮੇਵਾਰ ਆ, ਠੀਕ ਆ।
ਇੰਦੀ ਬਲੈਂਕ ਜ਼ਿੰਮੇਵਾਰ।
ਉਹ ਹੰਕਾਰਿਆ ਹੋਇਆ ਇਨਸਾਨ ਆ, ਅਮਰੀਕਾ 'ਚ ਰਹਿੰਦਾ, ਉਹਦੇ ਕੋਲ ਪੈਸੇ ਆ, ਅਸੀਂ ਆਪਦਾ ਗੁਜ਼ਾਰਾ ਮਸਾਂ ਕਰਦੇ ਆ। ਉਹ ਚੀਜ਼ ਉਹਨੂੰ ਜਿੱਦਾਂ ਉਹਦੇ ਪਚਦੀ ਨਹੀਂ, ਉਹ ਐਕਸੈਪਟ ਨਹੀਂ ਕਰ ਸਕਦਾ। ਜੇ ਕੱਲ੍ਹ ਨੂੰ ਮੇਰੇ ਭਰਾ ਨੂੰ ਜਾਂ ਮੈਨੂੰ ਕੁਝ ਹੁੰਦਾ ਤਾਂ ਜ਼ਿੰਮੇਵਾਰ ਇੰਦੀ ਬਲੈਂਕ ਹੈ। ਜੇ ਸਾਨੂੰ ਕੱਲ੍ਹ ਨੂੰ ਕੁਝ ਹੋ ਗਿਆ, ਮੈਂ ਸਵੇਰੇ ਐਸਐਸਪੀ ਸਾਹਿਬ ਦੇ ਜਾਣਾ ਮੋਗੇ ਵੀ ਸਰ, ਸਾਨੂੰ ਖਤਰਾ ਹੈ ਜੀ ਇੰਦੀ ਬਲੈਂਕ ਤੋਂ।
ਹੈਗਾ ਵੀ ਹੈ।
ਸਾਨੂੰ ਮਾਰ ਸਕਦਾ।
ਖਤਰਾ ਹੀ ਹੈ।
ਸਾਡੇ ਸਾਰੇ ਰਲੇ ਹੋਏ ਆ, ਮੇਰੇ ਸਕੇ ਮਾਮੇ ਰਲੇ ਹੋਏ ਆ, ਸਾਰੇ ਰਲੇ ਹੋਏ ਆ।
ਸਾਡੇ ਸਾਰੇ ਰਿਸ਼ਤੇ
ਠੀਕ ਆ, ਮੇਰੀ ਮਾਸੀ ਰਲੀ ਹੋਈ ਹੈ, ਸ਼ਕਤੀ ਮਾਣਕ, ਸਾਰੇ ਰਲੇ ਹੋਏ ਆ, ਸਾਨੂੰ ਮਾਰਨ ਨੂੰ ਫਿਰਦੇ ਆ। ਜੇ ਮੇਰੇ ਭਰਾ ਨੂੰ, ਮੈਨੂੰ ਕੁਝ ਹੋ ਗਿਆ ਤਾਂ ਬਾਈ ਜੀ ਮੇਰੇ ਸਕੇ ਮਾਮੇ, ਸ਼ਕਤੀ ਮਾਣਕ, ਇੰਦੀ ਬਲੈਂਕ ਸਾਰੇ ਜ਼ਿੰਮੇਵਾਰ ਆ।
ਸਾਰੇ ਜ਼ਿੰਮੇਵਾਰ ਹੈ।
ਠੀਕ ਹੈ ਨਾ?
ਇਹ ਕਿਹੜੀ ਗੱਲ ਹੈ? ਸਾਨੂੰ ਟੌਰਚਰ ਕਰ ਰਹੇ ਆ।
ਟੌਰਚਰ ਕਰ ਰਹੇ ਆ ਸਾਨੂੰ ਇਸ ਟਾਈਮ।
ਟੌਰਚਰ ਕਰ
ਸਾਡੇ ਘਰ ਮੂਹਰੇ ਖੜ੍ਹ ਕੇ ਜਲੂਸ ਕੱਢ ਕੇ ਗਏ ਆ, ਸਾਡੇ ਪਿੰਡ ਦੇ ਇਹ ਚੀਜ਼ ਦੇ ਗਵਾਹ ਹੈ, ਠੀਕ ਹੈ ਨਾ? ਇਹ ਬੰਦਾ, ਇਹਨੇ ਬੰਦੇ ਨੇ ਮੇਰੇ ਤੇ ਕੋਰਟ ਦੇ ਵਿੱਚ ਕੇਸ ਕੀਤਾ ਸੀਗਾ, ਸਟੇ ਲਈ ਸੀ, ਉਹ ਜੱਜ ਸਾਹਿਬ ਨੇ ਸਟੇ ਡਿਸਮਿਸ ਕਰਤੀ। ਮੈਂ ਕੰਮ ਤੇ ਜਾਣ ਲੱਗ ਗਿਆ, ਇਹਦੇ ਫਿਰ ਤਕਲੀਫ ਹੋ ਗਈ। ਹੁਣ ਫੇਰ ਸਾਨੂੰ ਪਰੇਸ਼ਾਨ ਕਰ ਰਿਹਾ। ਜੇ ਸਾਨੂੰ ਕੱਲ੍ਹ ਨੂੰ ਕੁਛ ਹੁੰਦਾ ਦੋਨਾਂ ਭਰਾਵਾਂ ਨੂੰ, ਮੇਰੀ ਮੰਮੀ ਨੂੰ, ਮੇਰੇ ਡੈਡੀ ਨੂੰ, ਮੇਰੀ ਦਾਦੀ ਨੂੰ, ਮੇਰੇ ਪਰਿਵਾਰ ਨੂੰ, ਹਨਾ, ਤਾਂ ਇੰਦੀ ਬਲੈਂਕ, ਇੰਦਰਜੀਤ ਸਿੰਘ ਸਨ ਆਫ ਭੁਪਿੰਦਰ ਸਿੰਘ, ਜਿਹੜਾ ਰਾਂਚੀ ਕਲੋਨੀ 'ਚ ਰਹਿੰਦਾ, ਨੇੜੇ ਤੂਰ ਦਾ ਢਾਬਾ, ਲੁਧਿਆਣਾ ਥਰੀਕੇ ਰੋਡ ਤੇ, ਉਹ ਜ਼ਿੰਮੇਵਾਰ ਆ। ਜੇ ਸਾਨੂੰ ਕੁਛ ਹੁੰਦਾ, ਸਾਡੇ ਝਰੀਟ ਵੀ ਵੱਜਦੀ ਆ, ਤਾਂ ਜ਼ਿੰਮੇਵਾਰ ਉਹ ਆ। ਇੰਨਾ ਕੁ ਆਪਣਾ ਯਾਦ ਰੱਖੇ। ਮੈਂ ਸਵੇਰ ਤੋਂ ਇਹ ਚੀਜ਼ ਦਾ ਰੌਲਾ ਪਾਉਣਾ, ਸਾਨੂੰ ਭਾਈ ਇਹ ਧਮਕੀਆਂ ਦੇ ਰਿਹਾ ਬੰਦਾ, ਤੁਹਾਨੂੰ ਚੱਕ ਦਿਆਂਗੇ, ਮਾਰ ਦਿਆਂਗੇ, ਠੀਕ ਹੈ ਨਾ ਜੀ?
ਦਿੰਦੇ ਧਮਕੀਆਂ।
ਹਾਂ, ਬਸ ਸਾਡੀ ਇੰਨੀ ਕੁ ਬੇਨਤੀ।
ਸ਼ਰੇਆਮ ਧਮਕੀਆਂ ਦਿੰਦੇ ਆ ਵੀ ਏਦਾਂ ਕਰਾਂਗੇ, ਏਦਾਂ ਕਰਾਂਗੇ, ਤੁਸੀਂ ਮਿਲ ਲਿਓ ਸਾਨੂੰ, ਅਸੀਂ ਟੱਕਰਾਂਗੇ। ਉਹਨਾਂ ਨੇ ਮੈਨੂੰ ਇਹ ਚੀਜ਼ਾਂ ਕਹੀਆਂ।
16 ਤਰੀਕ ਨੂੰ ਅਸੀਂ ਕੋਰਟ ਦੇ ਵਿੱਚ ਜਾਣਾ ਲੁਧਿਆਣੇ, ਸਾਨੂੰ ਨਹੀਂ ਪਤਾ ਸਾਡੇ ਨਾਲ ਕੀ ਹੋਣਾ।
ਸਾਨੂੰ ਕੁਝ ਨਹੀਂ ਪਤਾ। ਹਾਂ, ਕਿਉਂਕਿ ਉਹ ਬੰਦੇ ਘੇਰਨ ਨੂੰ ਫਿਰਦੇ ਸਾਨੂੰ।
ਜ਼ਿੰਮੇਵਾਰ ਇੰਦੀ ਬਲੈਂਕ ਹੈ, ਠੀਕ ਆ। ਉਹ ਬਹੁਤ ਮਾੜਾ ਬੋਲਦਾ ਸਾਡੇ ਬਾਰੇ।
ਸਾਡੀ ਫੈਮਿਲੀ ਨੂੰ ਟਾਰਗੇਟ ਕੀਤਾ ਉਹ ਬੰਦੇ ਨੇ।
ਜੇ ਅਸੀਂ ਉਹਦੇ ਪਰਿਵਾਰ ਬਾਰੇ ਬੋਲਾਂਗੇ ਤਾਂ ਫਾਇਦਾ ਨਹੀਂ। ਅਸੀਂ ਕਿਸੇ ਦੀ ਭੈਣ ਬਾਰੇ, ਮਾਂ ਬਾਰੇ ਅਸੀਂ ਗਲਤ ਕਦੇ ਬੋਲਿਆ ਨਹੀਂ, ਪਰ ਜਿਹੜਾ ਆਪ ਘਟੀਆ ਇਨਸਾਨ ਹੋਵੇ, ਉਹ ਬੋਲਦਾ ਹੁੰਦਾ ਹੈ।
ਸਾਡੀ ਮੌਤ ਦਾ, ਸਾਡੇ ਨੁਕਸਾਨ ਦਾ ਜ਼ਿੰਮੇਵਾਰ ਇੰਦੀ ਬਲੈਂਗੀ।
ਇੰਦੀ ਬਲੈਂਗੀ, ਹੋਰ ਕੋਈ ਨਹੀਂ।
ਬਸ।
ਸਾਨੂੰ ਪਤਾ ਹੀ ਆ।
ਹਾਂ, ਮੈਂ ਐਸਐਸਪੀ ਸਾਹਿਬ ਦੇ ਸਵੇਰੇ ਪੇਸ਼ ਹੋ ਜਾਣਾ।
ਸਾਡੀ ਬੇਨਤੀ ਹੈ ਐਸਐਸਪੀ ਸਾਹਿਬ ਨੂੰ ਵੀ ਸਾਡੇ ਬਾਰੇ ਸੋਚੋ ਤੁਸੀਂ ਵੀ ਇਹ ਬੰਦਾ ਸਾਨੂੰ ਖਤਮ ਕਰਨ ਨੂੰ ਫਿਰਦਾ, ਠੀਕ ਹੈ, ਸਾਨੂੰ ਮਾਰਨ ਨੂੰ ਫਿਰਦਾ। ਮੈਨੂੰ ਸਿੱਧਾ ਕਹਿੰਦਾ ਮੈਂ ਬੰਦੇ ਲੈ ਕੇ ਆਉਂਗਾ, ਕਹਿੰਦਾ।
ਹਾਂ ਜੀ।
ਕਹਿੰਦਾ ਤੁਸੀਂ ਟੱਕਰ ਲਓ ਮੈਨੂੰ।
ਬਿਲਕੁਲ, ਬਿਲਕੁਲ।
ਸਿੱਧਾ ਇਹ ਮਤਲਬ ਇਹ ਚੀਜ਼।
ਅਸੀਂ ਤਾਂ ਕੋਰਟ ਦੇ ਵਿੱਚ ਆਉਣਾ ਹੀ ਆ। ਸਾਡੇ ਸੱਟ ਫੇਟ ਮਾਰੇਗਾ, ਕੋਈ ਨਹੀਂ, ਫਿਰ ਉਹ ਤਾਂ ਹੁਣ ਭਾਈ ਭੁਗਤਣਾ ਪੈਣਾ ਤੁਹਾਨੂੰ, ਹਨਾ। ਹਾਂ।
ਕੋਈ ਗੱਲ ਨਹੀਂ।